ਅੱਜ ਸਰਦਾਰ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਏਸ਼ੀਆ ਚੈਂਪੀਅਨਸ਼ਿਪ ਦੇ ਵਿੱਚ Hammer throw ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਸੀਗਾ, ਉਹ ਅੱਜ ਸੁਪਨਿਆਂ ਦੇ ਘਰ ਆਏ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸਾਡੇ ਬੱਚਿਆਂ ਨੂੰ, ਬੱਚੀਆਂ ਨੂੰ ਆਪਣੇ ਤਜਰਬੇ ਵੀ ਸਾਂਝੇ ਕੀਤੇ। ਥਰੋ ਕਰਨੀ ਹੈ ਕਿੱਦਾਂ, Hammer throw, disc throw ਦੇ ਵਿੱਚ ਕੀ ਫਰਕ ਆ। ਜਿੱਥੇ ਪੜ੍ਹਾਈ ਦੇ ਵਿੱਚ ਪਹਿਲੇ ਨੰਬਰ ਤੇ, ਦੂਜੇ ਤੇ ਪੋਜੀਸ਼ਨਾਂ 'ਚ ਆਉਂਦੇ ਨੇ, ਉੱਥੇ ਖੇਡਾਂ ਦੇ ਵਿੱਚ ਵੀ ਇਹ ਬੱਚੇ ਚੰਗਾ ਨਾਮ ਹਾਸਲ ਕਰਨ। ਵਾਹਿ ਖਾਲਸਾ, waheguru ਫਤਿਹ। ਹੋਰ ਬਾਈ ਜੀ, ਠੀਕ ਠਾਕ ਹੋ?
ਮੇਰੇ ਤੱਕ ਆ ਗਈ।
ਸ਼ੁਕਰੀਆ ਬਾਈ ਜੀ, ਤੁਸੀਂ ਇੱਥੇ ਆਏ।
ਤੁਹਾਡੇ ਵਰਗੀ ਸ਼ਖਸੀਅਤ ਨੂੰ ਮਿਲਿਆ ਮੈਂ।
ਧੰਨਵਾਦ। ਨਹੀਂ ਜੀ, ਨਹੀਂ ਨਹੀਂ, ਧੰਨਵਾਦ ਜੀ, ਧੰਨਵਾਦ। ਜਿਉਂਦੇ ਵਸਦੇ ਰਹੋ। ਤੁਸੀਂ ਸਾਡੇ ਬੱਚਿਆਂ ਵਾਸਤੇ ਇੱਥੇ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਨਹੀਂ ਜੀ, ਮੇਰੇ ਵੀ ਹੈ।
ਹਾਂ ਨਹੀਂ, ਬਹੁਤ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਸਾਰਿਆਂ ਦੀ ਸਾਡੀ ਜ਼ਿੰਮੇਵਾਰੀ ਹੈ ਜੀ ਅਸੀਂ।
ਮੈਂ ਤੁਹਾਡੀਆਂ ਵੀਡੀਓ ਤਾਂ ਬਹੁਤ ਦੇਖਦਾ, ਪਰ ਆ ਬਾਈ ਜੀ ਨੇ ਸਬੱਬ ਬਣਾਇਆ।
ਠੀਕ ਹੈ ਜੀ, ਠੀਕ ਹੈ। ਚਲੋ ਬਹੁਤ ਚੰਗੀ ਗੱਲ ਹੈ।
ਹਾਂ
ਚਲੋ ਗੁਰੂ ਮਹਾਰਾਜ ਕਿਰਪਾ ਕਰਨ। ਪੀ ਐਸ ਬਾਘਾ ਜੀ ਬੱਚਿਆਂ ਨੂੰ ਸਮੇਂ-ਸਮੇਂ ਤੇ ਤੁਹਾਡੇ ਵਰਗੀਆਂ ਹਸਤੀਆਂ ਨਾਲ ਮਿਲਾਉਂਦੇ ਰਹਿੰਦੇ ਨੇ ਤੇ ਸਾਡੇ ਬੱਚੇ ਮੋਟੀਵੇਟ ਹੁੰਦੇ ਨੇ।
ਹਾਂਜੀ, ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ। ਬੱਚੇ ਕੁਛ ਬਣਨ ਜੀ ਇਹ, ਹੈ ਨਾ?
ਬਿਲਕੁਲ ਜੀ, ਸਾਡੀ ਇਹੀ ਕੋਸ਼ਿਸ਼ ਆ ਵੀ ਇਹਨਾਂ ਦੇ ਵਿੱਚੋਂ ਕੁਛ ਹੀਰੇ ਪੈਦਾ ਹੋਣ।
ਹਾਂ, ਕੁਛ ਨਿਕਲੇ।
ਹਾਂ, ਬਹੁਤ ਸ਼ੁਕਰੀਆ।
ਬਿਲਕੁਲ ਜੀ, ਠੀਕ ਹੈ।
ਕਰੋ ਤੁਸੀਂ ਸ਼ੁਰੂ ਕਰੋ, ਕੋਈ ਨਾ ਆਪਾਂ ਕਰਦੇ ਹਾਂ ਜੀ।
ਸਰਕਲ ਤੋਂ ਸੱਜਾ ਪੈਰ ਬਾਹਰ, ਖੱਬਾ ਅੰਦਰ। ਆ ਇੱਥੇ ਘੁੰਮਣਾ ਨਾ ਜੀ, ਇੱਥੇ ਆ ਬਾਹਰ, ਇੱਥੋਂ ਆ ਲਾਈਨ ਤੇ ਤੁਰਨਾ। ਆ ਦੇਖੋ, ਖੱਬੇ ਤੇ ਘੁੰਮੀ ਜਾਣਾ।
ਤੂੰ ਜਾਣਾ ਬਸ, ਭੱਜ ਕੇ, ਭੱਜ ਕੇ ਜਾ, ਭੱਜ ਕੇ ਜਾ, ਪੂਰੀ ਖਿੱਚ।
ਇੰਨੀਆਂ ਕੁ ਖੋਲ ਸਕਦੇ ਹੋ, ਆਏ ਨਹੀਂ ਖੋਲਣੀਆਂ ਹੈਗੀਆਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਰਦਾਰ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਏਸ਼ੀਆ ਚੈਂਪੀਅਨਸ਼ਿਪ ਦੇ ਵਿੱਚ Hammer throw ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਸੀਗਾ, ਉਹ ਅੱਜ ਸੁਪਨਿਆਂ ਦੇ ਘਰ ਆਏ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਸਾਡੇ ਬੱਚਿਆਂ ਨੂੰ, ਬੱਚੀਆਂ ਨੂੰ ਆਪਣੇ ਤਜਰਬੇ ਵੀ ਸਾਂਝੇ ਕੀਤੇ, ਕਿੱਦਾਂ ਥਰੋ ਕਰਨੀ ਹੈ, ਕਿੱਦਾਂ Hammer throw, disc throw ਦੇ ਵਿੱਚ ਕੀ ਫਰਕ ਆ, ਤੇ ਨਾਲ ਆਪਣੇ ਨਾਲ ਸਾਡੇ ਨਾਲ ਅੱਗੋਂ ਜੁੜਨ ਵਾਸਤੇ ਵੀ ਬਾਈ ਜੀ ਉਹਨਾਂ ਨੇ ਕਿਹਾ ਵੀ ਮੈਂ ਕੋਸ਼ਿਸ਼ ਕਰਿਆ ਕਰਾਂਗੇ, ਅਸੀਂ ਆਇਆ ਕਰਾਂਗੇ, ਬੱਚਿਆਂ ਨੂੰ ਆ ਕੇ ਸਮਾਂ ਦੇਈਏ, ਕਿਉਂਕਿ ਸਾਡੇ ਇਹਨਾਂ ਬੱਚਿਆਂ ਨੇ, ਬੱਚੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਨਾਮਣਾ ਖੱਟਣਾ, ਇਹਨਾਂ ਨੇ ਵੀ ਆਪਣੇ ਆਪਣੇ ਸਫ਼ਰ 'ਤੇ ਅੱਗੇ ਵਧਣਾ। ਸਾਡੇ ਬੱਚੇ ਖੇਡਾਂ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਪਾਰਟੀਸਪੇਟ ਕਰਦੇ ਆ। ਸਾਡੇ ਬੱਚਿਆਂ ਦੇ ਕੋਚ ਨੇ ਗੁਰਚਰਨ ਸਿੰਘ ਜੀ, ਸਾਡੇ ਬੱਚਿਆਂ ਦੇ ਰਸਤਾ ਦਿਖਾਉਣ ਵਾਲੇ ਕਹੀਏ ਅਸੀਂ ਰਹਿਨੁਮਾ ਸਾਡੇ PS Bagha ਜੀ, ਜਿਨ੍ਹਾਂ ਨੇ ਪਹਿਲੇ ਦਿਨ ਤੋਂ, ਜਦੋਂ ਤੋਂ ਬੱਚਿਆਂ ਦੀ ਸੁਪਨਿਆਂ ਦੇ ਘਰ ਦੇ ਵਿੱਚ ਸ਼ੁਰੂਆਤ ਹੋਈ, ਉਦੋਂ ਤੋਂ ਲੈ ਕੇ ਅੱਜ ਤੱਕ ਬੱਚਿਆਂ ਨੂੰ ਹਰ ਫੀਲਡ 'ਚ, ਚਾਹੇ ਮੋਟੀਵੇਸ਼ਨ ਦੇ ਵਾਸਤੇ ਚੰਗੇ ਚੰਗੇ ਮੋਟੀਵੇਟਰ ਜਿਹੜੇ ਚੰਗੇ ਸਾਡੇ ਸਮਾਜ ਦੇ ਲਈ ਜਿਨ੍ਹਾਂ ਦੀਆਂ ਕੋਈ ਪ੍ਰਾਪਤੀਆਂ, ਉਹਨਾਂ ਨਾਲ ਸੱਦਣਾ ਇੱਥੇ, ਉਹਨਾਂ ਦੇ ਨਾਲ ਬੱਚਿਆਂ ਨੂੰ ਇੰਟਰੈਕਟ ਕਰਾਉਣਾ, ਬੱਚਿਆਂ ਨੂੰ ਜੀਵਨ ਦੀ ਜਾਂਚ ਸਿਖਾਉਣੀ, ਬੱਚਿਆਂ ਦਾ ਖਾਣ ਪੀਣ ਕੀ ਹੋਣਾ ਚਾਹੀਦਾ, ਡਾਈਟ ਕੀ ਹੋਣੀ ਚਾਹੀਦੀ ਆ, ਅਤੇ ਇਹ ਸਾਰੇ ਕਾਸੇ 'ਤੇ ਜਿੱਥੇ ਅਸੀਂ ਧਿਆਨ ਰੱਖਦੇ ਹਾਂ, ਸਾਡੇ ਬੱਚੇ ਬੱਚੀਆਂ ਜਿੱਥੇ ਮਿਲਟ ਫੂਡ ਖਾਂਦੇ ਨੇ, ਜਿਹੜਾ ਮਿਲਟਸ ਕਹਿੰਦੇ ਜਿਹਨੂੰ ਆਪਾਂ ਦੇਸੀ ਫੂਡ, ਜਿਹੜਾ ਬਾਬੇ ਨਾਨਕ ਨੇ ਕੋਧਰਾ, ਕੰਗਣੀ, ਕੁਟਕੀ, ਸੁਆਂਕ, ਉਹ ਇੱਥੇ ਹਰ ਰੋਜ਼ ਬੱਚਿਆਂ ਨੂੰ ਦਿੱਤਾ ਜਾ ਰਿਹਾ। ਫਿਰ ਸਵੇਰੇ ਸ਼ਰਧਾਈ ਤਿਆਰ ਕੀਤੀ ਜਾਂਦੀ ਹੈ ਕਾਜੂ ਬਦਾਮ ਪਾ ਕੇ। ਮੰਨ ਲਓ ਅਸੀਂ ਹਰ ਪੱਖੋਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਇਹ ਬੱਚੇ ਜਿੱਥੇ ਪੜ੍ਹਾਈ ਦੇ ਵਿੱਚ ਪਹਿਲੇ ਨੰਬਰ 'ਤੇ, ਦੂਜੇ 'ਤੇ ਪੋਜੀਸ਼ਨਾਂ 'ਚ ਆਉਂਦੇ ਨੇ, ਉੱਥੇ ਖੇਡਾਂ ਦੇ ਵਿੱਚ ਵੀ ਇਹ ਬੱਚੇ ਚੰਗਾ ਨਾਮ ਹਾਸਲ ਕਰਨ ਅਤੇ ਆਉਣ ਵਾਲੇ ਜੀਵਨ ਦੇ ਵਿੱਚ ਆਪਣੇ ਦੇ ਵਿੱਚ ਉਹ ਸਫ਼ਰ ਦੇ ਵਿੱਚ ਜਿੱਥੇ ਇਹਨਾਂ ਨੇ ਅੱਗੇ ਜਾਣਾ, ਉਹਦੇ ਵਿੱਚ ਸਾਰੀਆਂ ਚੀਜ਼ਾਂ ਸਹਾਈ ਹੋਣ। ਅਤੇ ਉਸੇ ਅੱਜ ਸਫ਼ਰ 'ਤੇ ਚੱਲਦੇ ਹਾਂ ਸਰਦਾਰ ਰਜਿੰਦਰ ਸਿੰਘ ਜੀ ਸਾਡੇ ਕੋਲੇ ਆਏ ਅਤੇ ਅਸੀਂ ਧੰਨਵਾਦ ਵੀ ਕਰਦੇ ਹਾਂ ਬਾਈ ਜੀ ਦਾ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਵੀ ਕਿੱਡਾ ਮਾਣ ਹਾਸਲ ਕੀਤਾ।
ਸ਼ੁਕਰੀਆ ਜੀ।
ਏਸ਼ੀਆ ਚੈਂਪੀਅਨਸ਼ਿਪ ਦੇ ਵਿੱਚ ਡਿਸਕ ਥਰੋ ਦੇ ਵਿੱਚ ਸੀਗਾ ਨਾ ਜੀ, ਕਿ hammer throw?
hammer Throw.
Hammer throw ਦੇ ਵਿੱਚ ਹੈ ਨਾ। ਅਤੇ ਉੱਥੇ ਸਾਡਾ ਪੰਜਾਬੀਆਂ ਦਾ ਵੀ ਮਾਣ ਉੱਚਾ ਕਰ ਰਹੇ ਨੇ, ਪੰਜਾਬ ਦਾ ਨਾਮ ਵੀ ਉੱਚਾ ਕਰ ਰਹੇ ਨੇ। ਅਤੇ waheguru ਸੱਚੇ ਪਾਤਸ਼ਾਹ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਬਾਈ ਜੀ ਹੁਣਾਂ ਨੂੰ। ਅਤੇ ਅੱਜ ਸਾਡੇ ਬੱਚੇ ਵੀ ਇਹਨਾਂ ਤੋਂ ਕੁਝ ਸਿੱਖ ਕੇ 1% ਵੀ ਇਸ ਚੀਜ਼ ਨੂੰ ਗ੍ਰਹਿਣ ਕਰ ਲੈਣ ਤਾਂ ਇਹਨਾਂ ਦੇ ਜੀਵਨ 'ਚ ਵੀ ਕੁਝ ਚੰਗਾ ਹੋਊਗਾ। ਬਹੁਤ ਬਹੁਤ ਸ਼ੁਕਰੀਆ ਜੀ। ਠੀਕ ਹੈ ਰਜਿੰਦਰ ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
ਓਕੇ ਵੀਰ ਜੀ, ਤੁਹਾਡੇ ਦਰਸ਼ਨ ਕਰਕੇ ਤਾਂ ਮੈਂ ਧੰਨ ਭਾਗ ਹੋ ਗਿਆ ਜੀ।
Waheguru ji ਕਾ ਖਾਲਸਾ। ਨਹੀਂ, ਧੰਨਵਾਦ ਵੀਰ ਜੀ, ਧੰਨਵਾਦ, ਸ਼ੁਕਰੀਆ। ਸਾਨੂੰ ਵੀ ਬਹੁਤ ਚੰਗਾ ਲੱਗਿਆ।
ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕੀ ਕਹਾਂ ਤੁਹਾਡੇ ਬਾਰੇ।
ਸ਼ੁਕਰੀਆ, ਸ਼ੁਕਰੀਆ।
ਦਾਤੇ ਨੇ ਇੰਨੀ ਦਾਤ ਤੁਹਾਨੂੰ ਬਖਸ਼ੀ ਆ।
ਕਰੇ ਕਰਾਵੇ ਆਪੇ ਆਪ, ਅਸੀਂ ਕਰਨੀ ਰਹੇ ਜੀ, ਇਹ ਹੋ ਰਿਹਾ ਸਭ ਕੁਛ, ਇਹ ਹੋ ਰਿਹਾ
ਹੈਂ ਜੀ, ਹਾਂ, ਕਰੇ ਕਰਾਵੇ ਆਪੇ। ਬਸ ਉਹੀ ਹੈ ਜੀ, ਕਈ ਸੜਕਾਂ 'ਤੇ ਹੀ ਫਿਰਦੇ ਨੇ, ਉਹ ਵੀ ਆਖ ਤਾਂ ਮਨੁੱਖਤਾ ਦੇ ਜਾਮੇ 'ਚ ਆਏ ਹੋਏ ਨੇ ਉਹ ਵੀ, ਹੈ ਕਿ ਨਹੀਂ?
ਜੀ।
ਪਰ ਜੋ ਤੁਸੀਂ ਕਰ ਰਹੇ ਹੋ, ਮੇਰੇ ਕੋਲ ਸ਼ਬਦ ਹੀ ਹੈ ਨਹੀਂ ਗੇ ਬਸ।
ਮੈਂ ਆਪਦਾ ਧੰਨ ਭਾਗ ਸਮਝਦਾ ਮੈਂ ਅੱਜ ਇਸ ਵਿਹੜੇ 'ਚ ਆਇਆ ਅਤੇ ਮੇਰੇ ਕੁਛ ਘੰਟੇ ਜਾਂ ਮਿੰਟ ਜੋ ਵੀ ਲੇਖਿਆ ਉਹ ਬੱਚਿਆਂ ਦੇ ਲੱਗ ਜਾਣ। ਮੈਂ ਕਹਿੰਦਾ ਮੇਰੇ ਜ਼ਿੰਦਗੀ ਦੇ ਸਭ ਤੋਂ ਵਧੀਆ ਪਲ ਹੋਣਗੇ।
Thank you. Waheguru ਲਾਉਣ ਜੀ, ਅਸੀਂ ਤਾਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਲੇਖੇ ਲਾਉਣ।
ਬਿਲਕੁਲ ਜੀ, ਮੈਂ ਆਸ ਕਰਦਾ ਮੈਂ ਜੁੜਿਆ ਰਵਾਂ ਤੁਹਾਡੇ ਨਾਲ, ਮੈਨੂੰ ਤੁਸੀਂ ਮੌਕਾ ਦਿੰਦੇ ਰਹੋ ਅਤੇ ਆ ਬੱਚਿਆਂ ਨੂੰ, ਫੁੱਲਾਂ ਵਰਗਿਆਂ ਨੂੰ, ਕਿਉਂਕਿ ਮੇਰੇ ਕੋਲ ਤਾਂ ਟਾਈਮ ਹੀ ਹੈ ਨਹੀਂ ਸੀਗਾ ਜਦੋਂ ਮੈਂ ਸਿੱਖਿਆ ਸੀਗਾ।
ਚਲੋ।
ਇਹੋ ਜਿਹੀ ਤਾਂ ਉਮਰ ਹੈ ਹੀ ਨਹੀਂ ਸੀ ਮੇਰੀ, ਨਾ ਮੈਨੂੰ ਕੋਈ ਸਿਖਾਉਣ ਵਾਲਾ ਸੀ, ਨਾ ਕੋਈ ਦੱਸਣ ਵਾਲਾ ਸੀਗਾ। ਬਸ ਸ਼ੌਂਕ ਸੀਗਾ, ਸਵੇਰ ਨੂੰ ਸਾਰੇ ਮੈਂ ਪੱਠਿਆਂ ਦਾ ਰੇੜਾ ਭਰ ਕੇ ਲਾਉਣਾ ਵੀ ਸ਼ਾਮ ਨੂੰ ਮੈਂ ਘਰ ਦਾ ਕੋਈ ਕੰਮ ਨਹੀਂ ਕਰਨਾ ਹੈਗਾ, ਸਵੇਰ ਦਾ ਕੰਮ ਮੈਂ ਨਿਬੇੜਤਾ ਆਪਦਾ ਅਤੇ ਬਾਕੀ ਤੁਸੀਂ ਕਰੋ ਅਤੇ ਤੁਹਾਡਾ ਕੰਮ ਜਾਣੇ, ਮੈਂ ਗਰਾਊਂਡ ਨੂੰ ਜਾਣਾ।
ਆਪਦੇ ਹਿੱਸੇ ਦਾ ਕੰਮ ਕਰਕੇ ਫਿਰ ਜਾਣਾ।
ਮੈਂ ਆਪਦੇ ਹਿੱਸੇ ਦਾ ਕੰਮ ਕਰਕੇ ਵਿਹਲਾ ਜੀ।
ਦੇਖ ਲਓ ਬੱਚੇ, ਆਪਾਂ ਗੱਲ ਕਰਦੇ ਹੁੰਦੇ ਹਾਂ ਨਾ ਵੀ ਪਹਿਲਾਂ ਸਾਰੇ ਘਰੇ ਕੰਮ ਕਰਦੇ ਹੁੰਦੇ ਸੀ, ਅਸੀਂ ਵੀ ਪੱਠੇ ਵੱਢ ਕੇ ਜੇ ਕਿਤੇ ਜਾਣਾ ਨਾ ਕਿਸੇ ਕੰਮ, ਅੱਜ ਵੀ ਆਪਦੇ ਕੰਮ ਜਾਣਾ ਤਾਂ ਐਂ ਕਰਨਾ ਵੀ ਇੱਕ ਦਿਨ ਦੇ ਨਹੀਂ ਦੋ ਦਿਨਾਂ ਦੇ ਕੰਮ ਇਕੱਠੇ ਹੀ ਕਰ ਦਿੰਦੇ ਵੀ ਆਹ ਕੰਮ ਮੇਰਾ ਮੈਂ ਕਰ ਦੇਣਾ। ਰੇੜਾ ਪੱਠਿਆਂ ਦਾ ਭਰ ਕੇ ਵੱਢਣਾ ਔਰ ਵੱਢ ਕੇ ਫਿਰ ਰੱਖ ਕੇ ਜਾਣਾ, ਕਈ ਵਾਰੀ ਕੁਤਰਨਾ। ਮੰਨ ਲਓ ਪੁੱਤ ਅੱਜ ਕੱਲ੍ਹ ਤੁਹਾਡੇ ਵਾਸਤੇ ਤਾਂ ਕੋਈ ਕੰਮ ਹੀ ਹੈ ਨਹੀਂ, ਤੁਸੀਂ ਤਾਂ ਸਿਰਫ ਪੜ੍ਹਨਾ ਵਾ, ਖਾਣਾ ਪੀਣਾ ਵਾ, ਖੇਡਣਾ ਵਾ।
ਕੰਮ ਹੀ ਹੈ ਨਹੀਂ ਗਾ।
ਆਹ ਖੇਡ ਜਿਹੜੀ ਤੁਹਾਨੂੰ ਅਸੀਂ ਕਈ ਵਾਰੀ ਯਾਨੀ ਕਿ ਧੱਕੇ ਨਾਲ ਖਿਡਾਉਂਦੇ ਆ ਵੀ ਆਓ ਗਰਾਊਂਡ ਚੱਲੀਏ ਟਾਈਮ ਨਾਲ, ਇਹਦੇ ਲਈ ਅਸੀਂ ਤਰਸਦੇ ਹੁੰਦੇ ਸੀ
ਤਰਸਦੇ।
ਵੀ ਸਾਨੂੰ ਕੋਈ ਬੁਲਾਵੇ ਨਾ, ਅਸੀਂ ਖੇਡੀ ਜਾਈਏ ਬਸ।
ਆਹ ਜਿਹੜੇ ਬੂਟ ਆ ਮੇਰੇ, ਸਾਡੇ ਕੋਈ ਮੇਰੇ ਨਾਲ ਦਾ ਸੀਗਾ, ਮੈਨੂੰ ਹੱਥ ਨਹੀਂ ਲਾਉਣ ਦਿੰਦਾ ਸੀਗਾ। ਹੁਣ ਇਹਦੇ ਨਾਲ ਦੇ ਮੇਰੇ ਕੋਲ 6 ਜੋੜੇ ਪਏ ਆ, ਮਹਿੰਗੇ ਤੋਂ ਮਹਿੰਗਾ। ਤੇ ਉਹਨੂੰ ਮੈਂ ਦਿਖਾਇਆ, ਮੈਂ ਕਿਹਾ ਪੁੱਤ ਮੇਰਿਆ ਤੂੰ ਹੱਥ ਨਹੀਂ ਲਾਉਣ ਦਿੰਦਾ ਸੀ, ਆਹ ਦੇਖ ਨਾਈਕੀ ਦਾ ਪਿਆ 17,500 ਦਾ ਮੇਰੇ ਪੈਰਾਂ 'ਚ।
ਜਨੂਨ ਚਾਹੀਦਾ ਬਸ, ਜਨੂਨ। ਕੋਈ ਵੀ ਚੀਜ਼ ਆ ਉਹਦਾ ਜਨੂਨ, ਜਨੂਨ ਤੋਂ ਬਿਨਾਂ ਨਹੀਂ ਹੁੰਦੀ। ਜੇ ਆਪਾਂ ਕਹੀਏ ਐਵਰੇਜ ਬੰਦਾ ਤਾਂ ਬਣ ਸਕਦਾ ਵੀ ਚਲੋ ਜੰਮੇ, ਪੜ੍ਹ ਲਏ, ਖਾ ਲਿਆ ਪੀ ਲਿਆ, ਮੈਰਿਜ ਹੋ ਗਈ, ਕੋਈ 15-20 ਹਜ਼ਾਰ ਵਾਲੀ 25 ਹਜ਼ਾਰ ਵਾਲੀ ਜੌਬ ਮਿਲ ਗਈ ਬਸ। ਪਰ ਜਿਹਨੇ ਕੁਛ ਕਰਨਾ ਨਾ, ਉਹ ਤਾਂ ਫਿਰ ਦਿਨ ਰਾਤ ਇੱਕ ਕਰਨਾ ਪੈਂਦਾ, ਫਿਰ ਆਰਾਮ ਨਹੀਂ ਹੁੰਦਾ, ਫਿਰ ਸਾਹ ਲੈਣ ਦਾ ਟਾਈਮ ਨਹੀਂ, ਖਾਣਾ ਵੀ ਭੁੱਲ ਜਾਂਦਾ ਬੰਦਾ। ਚਲੋ ਆਪੋ ਆਪਣੇ ਲਈ ਤਾੜੀਆਂ ਮਾਰਨ ਵਾਲੇ ਸਰ ਲਈ ਤਾੜੀਆਂ ਮਾਰੋ। ਚਲੋ ਬਹੁਤ ਬਹੁਤ ਸ਼ੁਕਰੀਆ ਬਾਈ ਜੀ।
ਮੇਰਾ ਬਾਈ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ
ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।